ਹੋਰ ਬਾਬੇ, ਕੀ ਹਾਲ ਚਾਲ ਹੈ? ਸਵਾਗਤ ਹੈ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਲੈ ਕੇ ਹਾਜ਼ਰ ਆਪਾਂ ਅੱਜ ਦਾ ਨਵਾਂ ਬਲੌਗ। ਅੱਜ ਤਰੀਕ ਹੋ ਗਈ 7 ਤੇ ਮਹੀਨਾ ਚੌਥਾ 2025, ਤੇ ਕਰਦੇ ਅੱਜ ਦਾ ਬਲੌਗ ਸਟਾਰਟ। ਹੁਣ ਚੱਲਿਆ ਮਸ਼ੀਨ 'ਚ ਡੀਜ਼ਲ ਪਵਾਉਣ। ਰਾਤ ਇਹਨਾਂ ਨੇ ਦੱਸਿਆ ਨਹੀਂ ਵੀ ਡੀਜ਼ਲ ਲਿਆਉਣਾ ਪਵਾ ਕੇ। ਤੇ ਹੁਣ ਚੱਲੇ ਆ ਪੰਪ ਤੇ। ਆ ਗਈ ਬਾਈ ਵਾਲਾ ਮੋਟਰਸਾਈਕਲ। ਤੇ ਪਵਾ ਕੇ ਡੀਜ਼ਲ ਫਿਰ ਲਾਉਣੇ ਆ ਮਸ਼ੀਨ, ਕਿੱਥੇ ਲਾਉਣੀ ਆ, ਫਿਰ ਬਾਈ ਦਾ ਸਮਾਨ ਜਿਹਾ ਲਿਆਉਣਾ ਉੱਥੋਂ ਨਾ, ਸਪੇਅਰ ਪਾਰਟ ਦਾ ਉਹ ਲੈ ਕੇ ਆਉਣਾ। ਇਹ ਵੀ ਮਸ਼ੀਨ ਪਵਾ ਕੇ ਡੀਜ਼ਲ ਚੱਲੀ ਉਰੋਂ, ਆਪਾਂ ਲਿਆਉਣਾ ਸਪੇਅਰ ਪਾਰਟ ਦਾ ਸਮਾਨ। ਲੈ ਬਾਬੇ, ਆ ਗਏ ਪੰਪ ਤੇ, ਪਵਾ ਕੇ ਡੀਜ਼ਲ ਮਸ਼ੀਨ ਚਲਾਉਣੇ ਜਾ ਕੇ। ਲਾ ਚਲੋ ਉੱਥੇ ਗੱਡੀ।
ਮੈਨੂੰ ਕਹਿੰਦੇ ਤਾਂ ਚੱਲ, ਮੈਂ ਤਾਂ ਪਾਣੀ ਪੀ ਕੇ ਆਊਂਗਾ।
ਲੈ ਬਾਬੇ, ਸਮਾਨ ਸਾਰਾ ਲੈ ਲਿਆ, ਟੈਨਾਂ ਟੂਨਾਂ। ਹੁਣ ਚੱਲੇ ਆਪਾਂ ਮਸ਼ੀਨ ਤੇ, ਕੇਰਾਂ ਮਸ਼ੀਨ ਲਵਾ ਕੇ ਨਾ, ਰਾਹ 'ਚ ਮਸ਼ੀਨ ਜਾਂਦੀ ਹੋਊਗੀ ਤੇ ਚੱਲਦੇ ਆਂ ਫਿਰ ਅੱਗੇ। ਲੈ ਬਾਬੇ, ਆਪਾਂ ਵੱਢਣੇ ਹੁਣ ਉਹ ਪਲਾਟ ਜਿੰਨੀ ਖੜੀ ਆ ਸਾਰੀ ਕਣਕ। ਆ ਦੇਖੋ, ਆ ਪੰਜਾਬੀਆਂ ਨੇ ਆ ਤੂੜੀ ਵਾਸਤੇ ਬਣਾਇਆ ਇਹਨਾਂ ਨੇ। ਆਹ ਟਰਾਲੇ ਦੇਖੋ ਕਿੱਡੇ ਕਿੱਡੇ ਆ। ਉਰੇ ਸਾਰੇ ਜਿੰਨੇ ਵੀ ਨਾ ਸਾਰੇ ਪੰਜਾਬੀ ਆ। ਤੇ ਉਹ ਚੱਲੀ ਆਪਣੀ ਮਸ਼ੀਨ, ਇੱਧਰ ਦੀ ਆਊਗੀ। ਬਾਬੇ ਪਹੁੰਚ ਗਏ ਮਸ਼ੀਨ ਲਵੇ ਸਮਾਨ ਲੈ ਕੇ। ਆ ਬੈਠਾ ਬਾਈ, ਲੰਮਾ ਪਿਆ ਉਰੇ। ਹੈਂ? ਆ ਪਿਆ ਤੂੰ ਤਾਂ ਥੱਲੇ ਕਿਉਂ? ਨਜ਼ਾਰੇ ਆਣ।
ਨਜ਼ਾਰੇ ਆ ਰਹੇ ਨੇ, ਜਾ ਰਹੇ ਨੇ।
ਆਓ ਚੱਲੀ ਜਾਂਦੀ ਬਾਈ ਵਾਲੀ ਮਸ਼ੀਨ। ਆ ਘਰ ਆ ਇੱਥੇ ਪੰਜਾਬੀ, ਇੱਥੇ ਜਮੀ ਐ ਨਹੀਂ ਲੱਗਦਾ ਨਾ ਵੀ ਕਿਤੇ ਹੋਰ ਬੈਠੇ ਆ ਐਮਪੀ ਚ ਐ ਕਿ ਨਾ।
ਸਹੀ ਆ।
ਇਹ ਬਾਬੇ ਆ ਗਏ ਸੀ ਬਾਈ ਦੇ ਘਰੋਂ। ਉਹਨੂੰ ਫਿਰਦੇ ਬਾਈ ਨੂੰ। ਆ ਚੱਲੀਏ, ਆ ਜਾ, ਭੱਜ ਗਏ। ਆ ਉੱਪਰ ਚੱਲੀਏ, ਰੋਟੀ ਖਾਏਗਾ? ਆ ਜਾ, ਆ ਜਾ। ਚੱਕ ਕੇ ਲਿਆਊ ਹੁਣ ਕੁਛ। ਆ ਜਾ, ਆ ਜਾ, ਆ ਜਾ। ਭੱਜ ਕੇ, ਭੱਜ ਕੇ। ਆ ਜਾ, ਆ ਜਾ। ਆ ਰੋਟੀ ਖਾਈਏ। ਆ ਗਏ ਜੀ। ਹਾਂ, ਵੈਸੇ ਉੱਪਰ ਗਏ ਜੀ। ਲੈ ਫਿਰ ਰੋਟੀ ਖਾ ਕੇ ਚੱਲਦੇ ਆ। ਇੱਥੇ ਹੀ ਚਾਨ। ਹੈਲੋ। ਹਾਂ ਜੀ, ਕਿਵੇਂ ਹੈ? ਸਕੂਲ ਵਗ ਗਿਆ ਸੀ? ਹੈਂ? ਵਗ ਗਿਆ ਸੀ ਸਕੂਲ? ਅੱਛਾ, ਆ ਜਾ। ਲੈ ਬਾਬੇ, ਰੋਟੀ ਪਾਣੀ ਛਕ ਲਿਆ। ਨੀਚੇ ਆ ਬਾਈ ਕੋਲ ਬੰਦੇ ਬੀਜ ਲੈਣ ਤੇ ਮਿਲਦੇ ਆ ਬਾਈ ਕੋਲ, ਜਾਂਦੇ ਆ। ਆ ਪਿਆ ਬਾਕਸਰ, ਬਾਕਸਰ ਓਏ, ਬਾਕਸਰ। ਆ ਪਿਆ ਬਈ ਬਾਕਸਰ ਆਪਣਾ। ਉਹ ਆ ਰਿਹਾ ਬਾਈ ਲਵੇ ਬੀਜ ਲੈਣ।
5000 में कुंटल लियो बीज है।
ਲੈ ਬਾਈ, ਭਰਨਾ ਬੰਦਾ।
5000 में कुंटल लियो और उमें कहीं है, आधो आधो बीज है, का नाम है यो। हाँ। वैरायटी नहीं है, वैरायटी नहीं पता कि मैं वैरायटी कौन सी है।
ਬਾਈ ਬੀਜ ਲੈਣ ਆਇਆ?
हाँ जी।
ਹੈ?
हाँ जी।
ਮੂੰਗੀ ਦਾ ਬੀਜ ਬੀਜਦੇ ਆਪਾਂ?
ਮੂੰਗੀ ਦਾ ਬੀਜ ਵੇਚਦੇ ਆ।
बीज लेने आए हो?
ਹਾਂ।
अच्छा, कहाँ से?
ਭਾਗਲਦਾਸ।
ਅੱਛਾ। ਪਹਿਲਾਂ ਵੀ ਲਾਈ ਸੀ ਆਪਾਂ ਮੂੰਗੀ?
ਮੂੰਗੀ ਹਰ ਸਾਲ ਲਾਈ ਦੀ ਆਪਾਂ।
ਅੱਛਾ।
ਹਾਂਜੀ।
ਆਈ ਵਾਰ ਵੀ ਵੇਚਦੇ ਆ?
ਹਰ ਵਾਰ ਬੀਜ ਵੇਚਦੇ ਆ।
ਠੀਕ ਆ।
ਹਾਂਜੀ।
ਲੈ ਬਈ, ਜੇ ਕਿਸੇ ਨੇ ਸ਼ੋਹਪੁਰ ਏਰੀਏ 'ਚ ਬੀਜ ਲੈਣਾ ਹੋਵੇ ਨਾ ਮੂੰਗ ਦਾ, ਤਾਂ ਬਾਈ ਨਾਲ ਕੰਟੈਕਟ ਕਰ ਸਕਦਾ। ਨੰਬਰ ਕਿੰਨਾ ਆਪਣਾ?
96306 71390।
ਇੱਕ ਵਾਰੀ ਹੋਰ ਬੋਲ।
96306 71390, ਜਾਨਪੁਰਾ ਪਿੰਡ।
ਠੀਕ ਆ। ਜੇ ਕਿਸੇ ਨੇ ਬੀਜ ਲੈਣਾ ਹੁੰਦਾ ਬਾਈ, ਕਰ ਲਿਓ ਕੰਟੈਕਟ ਬਾਈ ਨਾਲ।
ये कौन सा गेहूँ आपने बोला?
ये है कामदगिरी का 4037।
ਆਹ ਸੀ ਅੰਬ ਦਾ ਬੂਟਾ ਲੱਗਿਆ ਇੱਥੇ ਬਾਈ ਦੇ ਘਰੇ ਆ ਗਿਆ। ਉਹ ਬਾਗ।
ये पिछले साल तो देखो 12।
ਕੁੱਤੇ ਦਿਖਾਵਾਂ ਤੁਹਾਨੂੰ। ਪਿੰਕੂ ਹੋਰ ਸੁੱਤੇ ਪਏ ਆ। ਓ ਪਿੰਕੂ। ਹਾਂ, ਟੌਰ ਨਾਲ ਹੋਇਆ, ਨਾ ਤੂੜੀ ਦਾ, ਨਾ ਪਾਣੀ ਦਾ, ਨਾ ਕਣਕ ਵੱਢਣੀ, ਨਾ ਮਸ਼ੀਨ 'ਚ ਡੀਜ਼ਲ ਪਾਉਣਾ, ਹਨਾ ਓਏ? ਲੈ ਦੇਖ ਕਿਵੇਂ ਹੌਂਕੀ ਜਾਂਦੀ ਆ। ਆ ਖੜੀ ਆ ਹਲੇ ਬਾਈ ਦੀ ਕਣਕ, ਇਹ ਵੱਢਾਂਗੇ ਅੱਜ ਰਾਤ ਨੂੰ। ਹੁਣ ਤਾਂ ਐਮਪੀ ਜੀ 4x4 ਆ ਰਿਹਾ। ਲੈ ਬਾਬੇ, ਇੱਥੇ ਐਂ ਕਣਕ ਵਿਕਦੀ ਆ। ਆਹ ਖੜਿਆ ਟਰੈਕਟਰ ਤੇ ਟਰੈਕਟਰ। ਇੱਥੇ ਫਿਰ ਬਾਈ ਵੇਅਰ ਹਾਊਸ 'ਚ ਵਿਕਦੀ ਆ ਕਣਕ। ਇਹ ਪਹਿਲਾਂ ਅਪਾਇੰਟਮੈਂਟ ਬੁੱਕ ਕਰਾਉਣੀ ਪੈਂਦੀ ਆ। ਠੀਕ ਆ, ਵੀ ਐਨੇ ਨੰਬਰ 'ਚ ਵਿਕਣੀ ਆ।
ਹਾਂਜੀ।
ਆਹ ਦੇਖ, ਲੰਘਣ ਨੂੰ ਥਾਂ ਨਹੀਂ ਹੈਗੀ, ਰੋਡ ਜਾਮ ਕਰਿਆ ਪਿਆ।
ਨਾਲੇ ਆ ਨਾ ਜੇ ਡੱਲੇਵਾਲ ਹੋਣੀ ਜਿਹੜੇ ਬੈਠੇ ਆ, ਉਹ ਸਾਰੇ ਕਾਨੂੰਨ ਦੂਜਾ ਨਾ, ਜੇ ਐਵੇਂ ਪੰਜਾਬ 'ਚ ਹੋ ਗਏ ਪਾਸ, ਐਵੇਂ ਹੀ ਉੱਥੇ ਪਰੇਸ਼ਾਨੀ ਆਊਗੀ।
ਹਾਂ। ਆਹੀ ਚੱਕਰ ਆ। ਇਹ ਖੜੀਆਂ ਟਰਾਲੀਆਂ, ਦੋ ਦੋ ਤਿੰਨ ਤਿੰਨ ਦਿਨ ਇੱਥੇ ਹੀ ਖੜੇ ਰਹਿੰਦੀਆਂ। ਮਨ ਕਰੇ 10 ਦਿਨ ਖੜਨਾ ਪੈ ਜੇ। ਆਪਣਾ ਟਰੈਕਟਰ ਕਿੱਥੇ ਬਈ? ਆ ਹੁਣ ਕਿਵੇਂ, ਕੀ ਚੱਕਰ ਆ ਬਈ? ਦੇਖ, ਅੰਦਰ ਆ ਗਏ ਟਰੈਕਟਰ, ਇੱਥੇ ਕੰਡਾ ਹੋਣਾ ਨਾ, ਉਸ ਤੋਂ ਬਾਅਦ?
ਉਸ ਤੋਂ ਬਾਅਦ ਜਦੋਂ ਸੈਂਪਲ ਭਰੇ ਜਾਣਗੇ, ਬੜੇ ਰੱਟੇ ਆ ਕੁੱਲ ਮਿਲਾ ਕੇ।
ਮੋਇਸਚਰ ਚੈੱਕ ਕਰਨ ਵਾਸਤੇ।
ਮੋਇਸਚਰ ਚੈੱਕ ਕਰਨਗੇ ਉਹ।
ਕੀ ਮੋਇਸਚਰ ਤੇ ਵਿਕ ਰਹੀ ਹੈ?
ਮੋਇਸਚਰ ਮਾਇਸਚਰ ਸਭ ਇਹਨਾਂ ਦਾ ਮਨ ਮਰਜ਼ੀਆਂ ਜੋ ਵੀ ਲੈਂਦਾ।
ਅੱਛਾ।
ਕੀ ਹਾਲ ਹੈ?
ਉਹ ਕੌਣ ਟੋਕਨ ਕੌਣ
ਹਰ ਵੇਲੇ ਕੀ ਹਾਲ ਹੈ?
ਦੇਣ ਦਿਆ। ਪਤਾ ਨਹੀਂ ਯਾਰ, ਮੈਂ ਤਾਂ ਹੁਣੇ ਆਇਆ ਜੀ। ਜਦ ਮੈਂ ਫੋਨ ਲਾਇਆ
ਉਹ ਖੜਾ ਬਾਈ ਯਾਰ ਟਰੈਕਟਰ।
ਬਲਵੰਤ ਤੋਂ ਕਾਲਾ ਜਿਹਾ ਸਕੱਤਰੀ ਹੋਣਾ।
ਇੱਥੇ ਆ ਪਰਚੀਆਂ ਪੁਰਚੀਆਂ ਕੱਟੀਆਂ ਜਾਂਦੀਆਂ।
ਇਹਨਾਂ ਨੂੰ ਪੁੱਛਣਾ ਆ ਵੇ।
ਇੱਥੇ ਕੰਡੇ ਹੋ ਹੋ ਕੇ ਟਰੈਕਟਰ ਅੱਗੇ ਜਾਣ ਲੱਗ। ਇੱਥੇ ਕੰਡਾ ਹੋ ਕੇ ਜਾਣਾ ਅੱਗੇ, ਹੈਂ?
ਅੰਦਰ ਕੰਡਾ ਹੋ ਕੇ ਫਿਰ ਖਾਲੀ ਹੋਣੀ ਅੰਦਰ।
ਫਿਰ ਸਲੋਟ 'ਚ ਕਿਹੜੇ 'ਚ ਡੇਗਣੀ ਆ?
ਹਾਂ, ਉਹ ਸਲੋਟ ਉੱਥੇ ਵੇਖ ਲਏ, ਚੈੱਕ ਕਰ ਲਏ ਨਾ ਉਹਨਾਂ ਨੇ, ਉਹ ਤੇ 8 ਦਿਨ ਹੋ ਗਏ ਬੁੱਕ ਕਰਾਇਆ ਨੂੰ ਭੈਣ ਦਾ ਯਾਰ।
ਠੀਕ ਹੈ। ਆ ਸਾਰਾ ਹੈਂ?
ਕੋਈ ਜ਼ਿੰਦਗੀ ਨਹੀਂ ਐਮਪੀ ਚ ਕਿਸਾਨਾਂ ਦੀ। ਕੁੱਲ ਮਿਲਾ ਕੇ ਬਹੁਤ ਆਹ ਵੇਖ ਲਾ ਟਰਾਲਾ, ਬਾਪੂ ਦਾ ਮੂੰਹ ਕਿੱਡਾ ਹੋ ਗਿਆ। 3-4 ਦਿਨ ਹੋ ਗਏ ਬਾਪੂ ਨੂੰ ਪਏ ਨੂੰ ਇੱਥੇ।
ਆਹੀ ਚੱਕਰ ਹੈ। ਬੱਬੂ ਮਾਨ ਨੇ ਸਹੀ ਕਿਹਾ ਨਾ।
ਸਹੀ ਕਿਹਾ ਬੱਬੂ ਮਾਨ ਨੇ।
ਮੰਡੀਆਂ 'ਚ ਜੱਟ ਰੁਲਦਾ। ਇੱਥੋਂ ਪਰਚੀ ਪੁਰਚੀ ਲੈ ਕੇ ਜਾਂਦੇ ਆ, ਫਿਰ ਅੱਗੇ ਕਰਾਂਗੇ ਤੋਲ ਕਰਾ ਕੇ।
ਅੱਗੇ ਫਿਰ ਖਾਲੀ, ਉੱਥੇ ਖਾਲੀ ਕਰਕੇ ਫਿਰ ਦੁਬਾਰਾ ਤੋਲ ਹੋਊਗੀ।
ਆ ਦੇਖ ਬਾਬਿਓ, ਹੁਣ ਇੱਥੇ ਅੱਗੇ ਸੁੱਟ ਜਾਣੀ ਕਣਕ ਤੋਲ ਕਰਾ ਕੇ, ਦੁਬਾਰਾ ਫੇਰ ਕੰਡਾ ਹੋਊਗਾ। ਜਿਵੇਂ ਆਪਣੇ ਮੰਡੀਆਂ 'ਚ ਹੁੰਦਾ ਵੀ ਕੰਡਾ ਕਰਾ ਕੇ ਦੁਬਾਰਾ ਹੀ ਖਾਲੀ ਦਾ ਭਰੇਗਾ, ਉਹੀ ਕੰਮ ਇੱਥੇ ਆਪਣੇ ਨਾਲ ਮੰਡੀਆਂ 'ਚ ਰੁਲਣਾ ਪੈਂਦਾ, ਫਿਰ ਖਾਤੇ 'ਚ ਆਉਣਗੇ ਪੈਸੇ। पर्ची दे दी। इस पे डालोगे सभी?
हाँ।
हैं?
अरे, ओए, तेरे यो कांटो होगो ना बाहर, यो कांटो होगो ना बारी को, तो पर्ची ले राजा जी ने।
कितनी हो गई? कितनी हो गई?
अभी 10 ट्रॉली हुई है।
अच्छा। ਉਹ ਆ ਗਿਆ ਟਰੈਕਟਰ। 10 ਟਰਾਲੀਆਂ ਹੋ ਗਈਆਂ ਕਹਿੰਦਾ। ਆਹ ਸਾਰੇ ਅਡਾਨੀ ਅੰਬਾਨੀ ਦੇ ਗੋਦਾਮ ਆ। ਲੈ ਬਾਬੇ, ਆ ਗਿਆ ਦੂਜਾ ਟਰੈਕਟਰ। ਤੇ ਇਹਦੇ ਵਿੱਚ ਕਹਿੰਦੇ 2 ਲੱਖ ਗੱਟਾ ਪੈ ਜਾਂਦਾ ਹੈ।
ਹਾਂਜੀ।
2 ਲੱਖ ਗੱਟਾ, 50 ਕਿਲੋ ਦਾ ਇੱਕ ਹੋ ਗਿਆ।
ਮਤਲਬ 1 ਲੱਖ ਕੁਇੰਟਲ ਮਾਲ ਪੈਣਾ ਇਹਦੇ 'ਚ।
1 ਲੱਖ ਕੁਇੰਟਲ।
ਇੰਟੂ 26, 26 ਲੱਖ ਦਾ, 26 ਕਰੋੜ ਦਾ ਮਾਲ ਹੈ।
ਹੈ ਓਏ, 26 ਕਰੋੜ ਲਵੇ ਬੈਠਾ ਤੂੰ, ਹੈਂ? ਮਾਲ 26 ਕਰੋੜ ਦਾ, ਬੈਠਾ ਤੂੰ ਬਾਹਰ।
अच्छा।
ਹੋਰ ਇਹ ਕਿੰਨੇ ਦਾ ਮਾਲ ਪਊ 26 ਕਰੋੜ ਇਹਦਾ। इस जैसे कितने वेयर हाउस है आगे?
ये लास्ट है इधर।
ये तो लास्ट है। टोटल कितने वेयर हाउस?
ये 12वां नंबर दिख रही है ना?
12 ਨੰਬਰ ਹੈ, 12 ਹੈ। 12 ਨੂੰ ਕਰੀਂ, ਕਿੰਨੇ ਹੋ ਗਏ 26 ਕਰੋੜ ਕਰੀਂ।
26 ਗੁਣਾ 12 ਹੋ ਗਿਆ ਰੋਜ਼ਾਨਾ 3 ਅਰਬ।
3 ਅਰਬ 12 ਕਰੋੜ।
12 ਕਰੋੜ।
ਲੈ ਬਾਬੇ, 3 ਅਰਬ 12 ਕਰੋੜ ਦਾ ਮਾਲ ਪੈ ਜੂ ਸਾਰੇ ਵੇਅਰ ਹਾਊਸਾਂ 'ਚ। ਅਡਾਨੀ ਅੰਬਾਨੀ ਦੇ ਹਿੱਸੇ ਜਾਂਦਾ ਨਾ ਸਾਰਾ?
ਸਾਰਾ ਅਡਾਨੀ ਅੰਬਾਨੀ।
ਭੈਣ ਚੋਦ ਗਰਮੀ ਮਾਰ
ਡਾਲਾ ਤਾਂ ਗੋਲੀ ਜਾਣਾ ਹੈ, ਅਗੇ ਮੈਂ ਥੱਲੇ ਆ ਚੱਲਿਆ।
ਲੋ ਗਈ ਬਾਈ ਵਾਲੀ ਮਸ਼ੀਨ ਦਾ ਕਲੱਚ ਜਿਹਾ ਖਰਾਬ, ਕਲੱਚ ਕਰਕੇ ਆਏ ਸੀ। ਹੁਣ ਲੈ ਕੇ ਚੱਲਣ ਲੱਖੇ ਹੋਰਾਂ ਨੂੰ ਠੰਡਾ। ਤੇ ਆਹ ਸਾਰਾ ਵੱਢ ਗਈ ਮਸ਼ੀਨ, ਇੱਥੇ ਲੱਗੀ ਹੋਈ ਸੀ ਆਪਣੀ। ਹੁਣ ਚੱਲ ਰਹੀ ਆ ਉਹ ਅੱਗੇ ਤੇ ਗਰਦਾ ਉੱਡਦਾ, ਉੱਥੇ ਚੱਲਦੇ ਲੱਖੇ ਹੋਰਾਂ ਨੇ ਪਿਆ ਕੇ ਆਉਣਾ ਠੰਡਾ। ਖਾਣਾ ਮੰਦਰਾ।
ਹਾਂ।
ਗਰਮੀ ਬਹੁਤ ਆ, ਮਸ਼ੀਨ ਹਰੇਕ ਦੀ ਗਰਮ ਹੋਈ ਪਈ ਅੱਜ।
ਤੂੰ ਉਧਰ ਬਾਈ ਬਥੇਰਾ ਕਹੇ ਲੋ, ਅਸੀਂ ਤਾਂ ਗੱਟਾ ਜਿਹਾ ਲਾ ਕੇ ਇੱਕ ਵਾਰੀ ਫੇਰ ਚੱਕਤੀ।
ਹੈਂ?
ਗੱਟਾ ਜਿਹਾ ਲਾ ਕੇ।
ਗਰਦ ਗਵਾਰ ਹੋ ਰਹੀ, ਤੁਰਦੀ ਵੀ ਨਹੀਂ ਮਸ਼ੀਨ ਤਾਂ। ਹੈਂ?
ਹੋਰ ਯਾਰ।
ਆ ਗਿਆ, ਮਸਾਂ ਚੜ੍ਹਿਆ। ਨੀਵਾਂ ਹੀ ਬਹੁਤ ਹੈ। ਉਹ ਫਿਰਦੀ ਮਸ਼ੀਨ। ਕੀ ਹੋ ਗਿਆ? ਹੈਂ? ਨਹੀਂ, ਬਾਪੂ ਨੂੰ ਕੀ ਕਹਿੰਦਾ ਸੀ ਤੂੰ? ਮੈਨੂੰ ਦੱਸ ਤੇ ਦੇ। ਆ ਇੱਕ ਵਾਰ ਤੇ ਬੋਲ ਪਾ। ਕੀ ਕਹਿੰਦਾ ਸੀ ਲੱਖੀ? ਕਹਿੰਦਾ ਥੱਲੇ ਆ ਗਿਆ।
ਕਹਿੰਦਾ ਬਾਪੂ ਤਾਂ ਇੱਥੇ ਬੈਠਾ, ਕਹਿੰਦਾ ਮੈਨੂੰ ਐ ਹੋ ਗਿਆ ਵੀ ਮੈਂ
ਐ ਹੋ ਗਿਆ ਸੀ। ਹੈਂ? ਇਹ ਸੰਗ ਗਿਆ ਨਾ ਹੁਣ। ਸੰਗ ਗਿਆ ਓਏ। ਇਹ ਚੱਲੀ ਜਾਂਦੀ ਆ ਬਾਬੇ ਗੱਡੀ।